ਕਿਸ ਤਰ੍ਹਾਂ ਜਿਹੜੀਆਂ ਨੇ ਵੱਡੀਆਂ-ਵੱਡੀਆਂ ਪੋਕ ਲਾਈਨਾਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ہیں تمام ਜਿਹੜੀਆਂ ਨੇ ਉਹ ਰੁਕਾਵਟਾਂ ਹੁਣ हटਦੀਆਂ ਹੋਈਆਂ ਨਜ਼ਰ ਆ ਰਹੀਆਂ ਦੇਖੋ ਸਿੱਧੀਆਂ ਤਸਵੀਰਾਂ ਨੇ ਦੇਖੋ ਪੋਕ ਲਾਈਨਾਂ ਦੇ ਨਾਲ سیمنٹ ਦੀਆਂ ਕੰਕਰੀਟ ਦੀਆਂ ਦੀਵਾਰਾਂ ਜਿਹੜੀਆਂ ਨੇ ਉਹ ਹੁਣ हटਾਈਆਂ ਜਾ ਰਹੀਆਂ ਨੇ ਦੇਖੋ ਕਿਸ ਤਰ੍ਹਾਂ ਵੱਡੀ ਤعداد ਦੇ ਵਿੱਚ ਜੀਸੀਬੀ ਤੇ ਪੋਕਲਾਈਨ ਮਸ਼ੀਨਾਂ ਨੇ ਉਹ ਹੁਣ ਇਸ ਬਾਰਡਰ ਤੇ ਪਹੁੰਚ ਚੁੱਕੀਆਂ ਨੇ ਤਾਂ ਇੱਕ ਸਾਈਡ ਲਗਭਗ ਕਲੀਅਰ ਹੋਣ ਵਾਲੀ ਹੈ ਕਿਉਂਕਿ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤਾਂ ਤਸਵੀਰ ਦੇਖੋ ਤਾਂ ਇਹ ਦੇਖੋ ਇਹ ਤਸਵੀਰ ਕਿਸ ਤਰ੍ਹਾਂ ਜਿਹੜਾ ਉਹ ਕੰਡਿਆਲੀਆਂ ਜਿਹੜੀਆਂ ਲੋਹੇ ਦੀਆਂ ਕਿੱਲਾਂ ਉਸ ਨੂੰ ਕੱਟਿਆ ਗਿਆ ਹੈ ਦੇਖੋ ਕਿ ਇਸ ਤਰ੍ਹਾਂ ਮਸ਼ੀਨਾਂ ਦੇ ਨਾਲ ਵੱਡੀਆਂ-ਵੱਡੀਆਂ ਕੰਕਰੀਟ ਦੀਆਂ ਜਿਹੜੀਆਂ ਦਿਵਾਰਾਂ ਉਹਨਾਂ ਨੂੰ ਖਿੱਚਿਆ ਜਾ ਰਿਹਾ ਹੈ ਦੇਖੋ ਹੋਰ ਮਸ਼ੀਨਾਂ ਦੇ ਨਾਲ ਕਿੱਥੇ ਲੈ ਕੇ ਜਾਇਆ ਜਾ ਰਿਹਾ ਹੈ ਦੇਖੋ ਤਾਂ ਹਰਿਆਣਾ ਪਾਸਿਓਂ ਵੱਡਾ ਪੁਰਾਣੇ ਸਾਲ ਮੌਜੂਦ ਹੈ ਲਗਾਤਾਰ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਤਾਂ ਦੇਖੋ ਇਹਨਾਂ ਕੰਕਰੀਟ ਦੀਆਂ ਦਿਵਾਰਾਂ ਨੂੰ ਤੋੜ-ਤੋੜ ਕੇ ਹਟਾਇਆ ਜਾ ਰਿਹਾ ਹੈ ਲਗਭਗ ਇੱਕ ਸਾਈਡ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ ਇੱਕ ਸਾਈਡ ਬਿਲਕੁਲ ਲਗਭਗ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਹੁਣ ਤਮਾਮ ਰੁਕਾਵਟਾਂ ਇੱਥੋਂ हटਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਵੱਡੀ تعداد ਦੇ ਵਿੱਚ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਮੌਜੂਦ ਹੈ